ਫਿਰ ਇਹ ਕਿੱਥੇ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ? ਇਹ ਕੀ ਕਰ ਰਹੀ ਹੈ? ਇਹ ਤਾਂ ਕਹਿੰਦੇ ਸੀ ਕਰੋੜਾਂ ਰੁਪਏ ਲਾ ਰਹੇ ਹਾਂ ਧਰਮ ਦੇ ਪ੍ਰਚਾਰ ਤੇ।
ਵੈਸੇ ਮੇਰੀ ਬੇਨਤੀ ਸੁਣਿਓ ਇੱਕ ਮਿੰਟ ਬਾਅਦ। ਸ਼੍ਰੋਮਣੀ ਕਮੇਟੀ ਜਿਹੜੀ ਹੈਗੀ ਆ ਨਾ, ਇਹ ਇਤਿਹਾਸਕ ਤੌਰ ਤੇ ਤਾਂ ਬਣੀ ਸੀ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ। ਲੇਕਿਨ ਗੁਰਦੁਆਰੇ ਕਾਹਦੇ ਵਾਸਤੇ ਆ? ਸਿੱਖ ਧਰਮ ਦੇ ਪ੍ਰਚਾਰ ਲਈ। ਸਿੱਖ ਧਰਮ ਕੀ ਹੈ? ਜਿਹੜਾ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੋਇਆ।
ਠੀਕ ਹੈ।
ਇਸ ਕਰਕੇ ਮਤਲਬ ਐਸਜੀਪੀਸੀ ਨੂੰ ਭੁੱਲਣਾ ਨਹੀਂ ਚਾਹੀਦਾ ਇਸ ਗੱਲ ਤੋਂ।
ਨਹੀਂ, ਉਹ ਭੁੱਲੇ ਹੋਏ ਹੈ?
ਬਿਲਕੁਲ ਭੁੱਲੇ ਹੋਏ ਆ।
ਕਿੱਦਾਂ ਕਹਿੰਦੇ?
ਉਹਨਾਂ ਨੇ ਤਾਂ ਆਪਣੇ ਆਪ ਨੂੰ ਸੀਮਿਤ ਕਰ ਲਿਆ ਹੁਣ ਤੱਕ ਬਾਦਲ ਪਰਿਵਾਰ ਨਾਲ ਆ। ਹੁਣ ਨਵੀਂ ਭੂਮਿਕਾ ਹੋਰ ਜਿਹੜੀ ਹੈਗੀ ਆ, ਉਹ ਦੋ ਬਣ ਗਏ, ਮਤਲਬ ਇੱਕ ਬਾਗੀ ਗਰੁੱਪ ਜਿਹੜਾ ਹੈਗਾ ਉਹ ਮਾਫੀ ਦੇ ਨਾਮਾਂ ਦੇ ਆਇਆ ਤੇ ਬਾਦਲ ਨੂੰ ਕੀ ਕਰਦੇ ਆ, ਉਹ ਕੀ ਨਹੀਂ ਕਰਦੇ, ਉਹ ਵੱਖਰੀ ਗੱਲ ਹੈ। ਹੁਣ ਤਾਂ ਉਹਨਾਂ ਦੀ ਭੂਮਿਕਾ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਸੀਮਤ, ਸੰਕੁਚਿਤ, ਨੈਰੋ ਮਤਲਬ ਬਣ ਗਈ, ਜਿਹੜੀ ਮਤਲਬ ਹੋਣੀ ਚਾਹੀਦੀ ਹੈ ਐਸਜੀਪੀਸੀ ਦੀ।
ਰਿਜਿਡ,
ਜਿੱਦਾਂ ਮੈਂ ਮਤਲਬ ਵੀ ਗੁਰਦੁਆਰਿਆਂ ਦੀ ਸੇਵਾ ਸੰਭਾਲ, ਗੁਰਦੁਆਰੇ ਕਾਹਦੇ ਵਾਸਤੇ ਹੈ? ਸਿੱਖ ਧਰਮ ਦਾ ਪ੍ਰਚਾਰ ਵਾਸਤੇ। ਸਿੱਖ ਧਰਮ ਦਾ ਪ੍ਰਚਾਰ ਜੇ ਫਿਰ ਉਹ ਨਹੀਂ ਕਰ ਸਕਦੇ, ਤੁਹਾਡੀ ਗੱਲ ਠੀਕ ਹੈ ਵੀ ਉਹ ਕਰੋੜਾਂ ਰੁਪਏ ਪ੍ਰਚਾਰ ਵਾਸਤੇ ਖਰਚਦੇ ਆ, ਕਿੱਥੇ ਖਰਚਦੇ ਆ ਉਹ?